ਉਹ ਜਿਹੜੀ ਹਰਕਤ ਹੋਈ ਆ, ਜਿਹੜਾ ਉਹਨਾਂ ਨੇ ਹ- ਇਹ ਸੈਲਾਨੀਆਂ ਦੇ ਉੱਤੇ ਅਤਿਆਚਾਰ ਕੀਤਾ ਆ, ਉਹਦੀ ਅਸੀਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਤੇ ਸਾਬਕਾ ਸੈਨਿਕ ਘੋਰ ਨਿੰਦਿਆ ਕਰਦੇ ਆ ਕਿ ਪਾਕਿਸਤਾਨ ਪਹਿਲੋਂ ਵੀ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ ਨਹੀਂ ਆਉਂਦਾ ਤੇ ਹੁਣ ਵੀ ਨਹੀਂ ਬਾਜ ਆ ਰਿਹਾ। ਮੈਂ ਇੱਕ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਯਾਦ ਕਰਵਾ ਦੇਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਸਾਹਿਬ, ਜਦੋਂ ਤੁਸੀਂ ਗੁਜਰਾਤ ਦੇ ਮੁੱਖ ਮੰਤਰੀ ਸੀ, ਉਦੋਂ ਤੁਸੀਂ ਆਪਣੇ ਜੋ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸੀ, ਉਹਨਾਂ ਨੂੰ ਕੁਝ ਸਵਾਲ ਕੀਤੇ ਸੀ ਇਹ ਪਾਕਿਸਤਾਨ ਦੇ ਬਾਰੇ, ਤੇ ਤੁਸੀਂ ਉਦੋਂ ਆਪਣਾ ਇੰ- ਛ- ਛਪੰਜਾ ਇੰਚ ਸੀਨਾ ਦੱਸਦੇ ਸੀ। ਅੱਜ ਉਹ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਅੱਜ ਉਹ ਛਪੰਜਾ ਇੰਚ ਸੀਨਾ ਕਿੱਥੇ ਆ? ਅੱਜ ਕਿਉਂ ਨਹੀਂ ਉਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਮਿਲਿਆ? ਜੇ ਉਹਨਾਂ ਨੇ ਸਾਡੇ ਅਠਾਈ ਨਾਗਰਿਕਾਂ ਨੂੰ ਪੁੱਛ ਪੁੱਛ ਕੇ, ਇੱਕ ਜਾਤ ਦੇ ਨਾਂ ਤੋਂ ਪੁੱਛ ਕੇ ਕਿ ਤੂੰ ਹਿੰਦੂ ਆ, ਤੂੰ ਸਿੱਖ ਆ ਕਿ ਮੁਸਲਮਾਨ ਆ, ਤੇ ਗੋਲੀਆਂ ਮਾਰੀਆਂ ਨੇ, ਤੇ ਅੱਜ ਤੁਹਾਡਾ ਛਪੰਜਾ ਇੰਚ ਜਿਹੜਾ ਸੀਨਾ ਆ, ਉਹ ਕਿੱਥੇ ਦੱਬ ਗਿਆ? ਅੱਜ ਕਿਉਂ ਨਹੀਂ ਉਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾ ਰਿਹਾ ਸਰਹੱਦ ਤੋਂ? ਕਿਉਂ ਨਹੀਂ ਜਵਾਨਾਂ ਨੂੰ ਹੁਕਮ ਦਿੱਤਾ ਜਾਂਦਾ ਕਿ ਇਸ ਚੀਜ਼ ਦਾ ਬਦਲਾ ਲਓ? ਜੇ ਤੁਹਾਡੇ 'ਚ ਨਹੀਂ ਹਿੰਮਤ ਤੇ ਤੁਸੀਂ ਸਾਬਕਾ ਸੈਨਿਕਾਂ ਨੂੰ ਇੱਕ ਲਲਕਾਰ ਕੇ ਵੇਖ ਲਓ। ਸਾਬਕਾ ਸੈਨਿਕ ਤੁਹਾਨੂੰ ਦੱਸ ਦੇਣਗੇ ਕਿ ਇਹ ਜਿਹੜੇ ਅਠਾਈ ਸਾਡੇ ਸ਼ਰਨਾਰਥੀ, ਸਾਡੇ ਸੈਲਾਨੀ, ਸਾਡੇ ਨਾਗਰਿਕ ਇਹਨਾਂ ਨੇ ਸ਼ਹੀਦ ਕਰ ਦਿੱਤੇ ਇੱਕ ਹਿਸਾਬ ਦੇ, ਉਹਨਾਂ ਤੋਂ ਬਦਲਾ ਕਿੱਦਾਂ ਲਿਆ ਜਾਂਦਾ ਹੈ।
ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਹੋ, ਜੋ ਬੁਜ਼ਦਿਲ ਉੱਥੇ ਜਿਹੜੇ ਆ, ਜਿਹੜੇ ਆਤੰਕਵਾਦ ਨੂੰ ਜਿਹੜਾ ਜਨਮ ਦੇ ਰਿਹਾ ਤੇ ਬੁਜ਼ਦਲਾਨਾ ਜਿਹੜੀ ਹਰਕਤ ਕਰਦੇ ਆ ਇਹ?
ਉਹ ਵੇਖੋ ਜੀ, ਤੁਸੀਂ ਪਾਕਿਸਤਾਨ ਦੇ ਰਵੱਈਏ ਤੇ ਨਾ ਜਾਓ। ਵੇਖੋ, ਸਾਨੂੰ ਵੀ ਤਕਰੀਬਨ ਪੰਜਾਹ ਸਾਲ ਏਜ ਹੋ ਗਈ ਆ, ਤੀਹ ਸਾਲ ਸਾਡਾ ਵੀ ਤਜਰਬਾ ਹੋ ਗਿਆ ਫੌਜ ਦੀ ਨੌਕਰੀ ਕਰਕੇ ਤੇ ਦੁਨੀਆ ਦਾ, ਕਿ ਉਹ ਕਹਿੰਦੇ ਗੁਰੂ ਦਸਵੇਂ ਪਾਤਸ਼ਾਹ ਹੀ ਬੋਲ ਗਏ ਸੀ ਕਿ ਕੌਮ ਦੇ ਬਾਰੇ ਨਹੀਂ ਬੋਲਣਾ ਚਾਹੀਦਾ, ਪਰ ਬੋਲਣ ਨੂੰ ਝਿਜਕਣਾ ਨਹੀਂ ਚਾਹੀਦਾ, ਕਿ ਜੇ ਬਾ ਬਾਜੂ ਨੂੰ ਤੇ ਤੇਲ ਲਾ ਕੇ ਤਿਲਾਂ ਦੀ ਅਹ ਬੋਰੀ ਚ ਵਾੜ ਦਿੱਤਾ ਜਾਏ ਨਾ, ਤਾਂ ਜਿੰਨੇ ਤਿਲ ਲਾ ਕੇ ਆਉਣਗੇ ਨਾ, ਉਸ ਤੋਂ ਜ਼ਿਆਦਾ ਉਹ ਝੂਠ ਬੋਲਦੀ ਆ। ਉਸ ਵਾਰ ਨਹੀਂ ਕੀਤਾ ਜਾ ਸਕਦਾ। ਤੁਸੀਂ ਪਿਛਲੇ ਸਮੇਂ ਤੋਂ ਇਤਿਹਾਸ ਭੁੱਲ ਲਓ, ਉਸ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਉਹ ਕਾਇਰ ਨੇ, ਸਾਹਮਣੇ ਉਹ ਲੜਾਈ ਲੜ ਨਹੀਂ ਸਕਦੇ। ਸਾਹਮਣੇ ਉਹਨਾਂ ਨੇ ਪੈਂਹਠ ਦੀ ਲੜਾਈ ਚ, ਇਕਹੱਤਰ ਦੀ ਲੜਾਈ ਚ ਮਾਰ ਖਾਧੀ, ਇਹ ਬੰਗਲਾਦੇਸ਼ ਦੇ ਵੰਡ ਦੇ ਵੇਲੇ ਮਾਰ ਖਾਧੀ। ਉਹਨਾਂ 'ਚ ਇੰਨੀ ਹਿੰਮਤ ਨਹੀਂ ਆ ਕਿ ਇੱਕ ਹਿੰਦੁਸਤਾਨ ਨਾਲ ਸਾ- ਆ ਸਾਹਮਣੇ ਤੋਂ ਕਾਰਗਲ ਯੁੱਧ ਵੇਖੋ ਨਾ, ਕਿੱਡੀ ਵੱਡੀ ਮਾਰ ਖਾਧੀ, ਘੁਸਪੈਠ ਕੀਤੀ। ਕਿਉਂ ਪਿਛਲੇ ਪੈਰ ਭੱਜੇ? ਜੇ ਉਹਨਾਂ ਦੇ ਪੈਰ ਸੀ ਤੇ ਸਾਡੇ ਨਾਲ ਲੜਦੇ। ਜੇ ਮੈਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਆਪ ਜੀ ਦੇ ਚੈਨਲ ਦੇ ਥਰੂ ਦੱਸਣਾ ਚਾਹੁੰਦਾ ਕਿ ਜੇ ਤੁਹਾਡੇ 'ਚ ਲੜਾਈ ਲੜਨ ਦਾ ਮਾਦਾ ਰੱਖਦੇ ਜੋ ਤੇ ਸਾਹਮਣੇ ਉਹ ਟੱਕਰ ਦੋ, ਤੇ ਫੇਰ ਤੁਹਾਨੂੰ ਪਤਾ ਲੱਗੇ ਇੱਕ ਬਿਨਾਂ ਹਥਿਆਰ ਤੋਂ ਬੰਦਾ ਚੱਲਣ ਨਹੀਂ, ਹੱਥੇ ਤੇ ਵਾਰ ਕਰਕੇ ਕੀ ਲੱਭਦੇ ਜੋ ਤੁਸੀਂ। ਜੇ ਤੁਹਾਡੇ 'ਚ ਇਨਸਾਨੀਅਤ ਜਾਗਦੀ ਆ ਨਾ, ਤੇ ਉਦਾਂ ਇੰਡੀਆ ਨੂੰ ਵੰਗਾਰ ਕੇ ਵੇਖੋ, ਉਦਾਂ ਤੁਹਾਨੂੰ ਪਤਾ ਲੱਗ ਜੇ ਕਿ ਇੰਡੀਆ ਨਾਸਤਾ ਕਿੱਥੇ ਕਰਦਾ।
ਤੁਸੀਂ ਇੱਕ ਫੌਜੀ ਹੋ, ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਦੇਸ਼ ਦੀ ਇੰਟੈਲੀਜੈਂਸ ਵੀ ਫੇਲ ਹੋਈ ਆ, ਦੇਸ਼ ਦੀ ਜਿਹੜੀ ਸ਼ਕਤੀ ਆ ਉਹ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਫੇਲਿਅਰ ਸਾਬਤ ਹੋਇਆ?
ਜੇ ਕੌਮ ਦੇ ਅੰਦਰ ਗੱਦਾਰ ਨਾ ਹੋਣ ਤੇ ਕੌਮ ਕਦੀ ਖਤਮ ਨਾ ਹੋਵੇ। ਜੇ ਦੇਸ਼ ਦੇ ਅੰਦਰ ਕਦੀ ਗੱਦਾਰ ਨਾ ਹੋਵੇ ਤੇ ਇਹ ਹਾਦਸੇ ਨਾ ਵੇਖਣ ਨੂੰ ਮਿਲਣ। ਇਹ ਸਾਡੇ ਵਿੱਚ ਵੀ ਕਈ ਗੱਦਾਰ ਨੇ ਕਿ ਜਿਹੜੇ ਪੈਸੇ ਨਾਲ ਵਿਕ ਜਾਂਦੇ ਨੇ। ਇਹ ਉਹਨਾਂ ਦੇ ਨਲਾਇਕੀਆਂ ਦਾ ਸਿੱਟਾ ਸਾਨੂੰ ਆ ਬਾਈ ਤਰੀਕ ਨੂੰ ਭੁਗਤਣਾ ਪਿਆ।
ਅੱਜ ਕਿਸ ਮੰਗਾਂ ਨੂੰ ਲੈ ਕੇ ਤੁਸੀਂ ਜਿਹੜੀ ਆ ਆਪਣੇ ਹੱਥ ਦੇ ਵਿੱਚ ਚਿੱਠੀਆਂ ਜਿਹੜੀਆਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਰੱਖਿਆ ਮੰਤਰੀ ਨੂੰ ਦੇ ਰਹੇ ਹੋ? ਕਿਉਂ ਨੌਬਤ ਆ ਰਹੀ ਹੈ ਜਿਹੜੇ ਫੌਜੀ ਸਰਹੱਦਾਂ ਤੇ ਜਾਨਾਂ ਵਾਰਦੇ ਆ, ਪਰਿਵਾਰ ਪਿੱਛੇ ਛੱਡ ਜਾਂਦੇ ਆ ਤੇ ਅੱਜ ਉਹ ਆਪਣੇ ਹੱਕਾਂ ਲਈ ਮੰਗ ਰਹੇ ਆ?
ਮੈਂ ਆਪ ਜੀ ਦੇ ਚੈਨਲ ਥਰੂ ਸਾਬਕਾ ਸੈਨਿਕ ਓਆਰ ਔਰ ਜੇਸੀਓ ਸਾਹਿਬਾਂ ਨਾਲ ਜੋ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਧੱਕਾ ਹੋਇਆ ਸੀ, ਉਸ ਦੇ ਬਾਰੇ ਜਾਣੂ ਕਰਵਾਉਂਗਾ ਕਿ ਜਿਹੜਾ ਇੱਕ ਵਨ ਰੈਂਕ ਵਨ ਪੈਨਸ਼ਨ ਸੀ, ਉਹ ਸਿਰਫ ਤੇ ਸਿਰਫ ਜਵਾਨ ਜੇਸੀਓ ਨੂੰ ਲਾਗੂ ਸੀ। ਦੋ ਹਜ਼ਾਰ ਚੌਦਾਂ ਚ ਜਦੋਂ ਬੀਜੇਪੀ ਸਰਕਾਰ ਦੀਆਂ ਜੜ੍ਹਾਂ ਰਵਾੜੀ ਦੇ ਵਿੱਚ ਸਭ ਤੋਂ ਵੱਡਾ ਇਕੱਠ ਸਾਬਕਾ ਸੈਨਿਕਾਂ ਦਾ ਹੋਇਆ ਸੀ, ਉਹਦੇ ਵਿੱਚ ਸਾਬਕਾ ਸੈਨਿਕਾਂ ਨੇ ਬੀਜੇਪੀ ਸਰਕਾਰ ਦੀ ਜੜ੍ਹ ਬੱਧੀ। ਤੁਸੀਂ ਦੇਖਿਆ ਹੋਊਗਾ ਕਿ ਕਈ ਸਾਡੇ ਜਰਨਲ ਜਿਹੜੇ ਉਹ ਸਰਕਾਰ ਦੇ ਵਿੱਚ ਮੰਤਰੀ ਬਣੇ ਸੀ, ਉਹ ਸਾਡੀ ਵਜ੍ਹਾ ਨਾਲ, ਸਾਬਕਾ ਸੈਨਿਕਾਂ ਦੀ ਵਜ੍ਹਾ ਨਾਲ ਬਣੇ। ਕਾਂਗਰਸ ਸਰਕਾਰ ਜਦੋਂ ਜਾਂਦੀ ਆ, ਉਦੋਂ ਮਤਾ ਪਾ ਕੇ ਜਾਂਦੀ ਆ ਕਿ ਵਨ ਰੈਂਕ ਵਨ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ, ਪਰ ਬਦਕਿਸਮਤੀ ਆ ਕਿ ਉਹ ਲਾਗੂ ਨਹੀਂ ਕਰਵਾ ਸਕੀ। ਉਹ ਮਤਾ ਪਾਸ ਕਰਕੇ ਬੀਜੇਪੀ ਸਰਕਾਰ ਨੂੰ ਮੌਕਾ ਇਸ ਤੇ ਸਿਆਸਤ ਖੇਡਣ ਦਾ ਮੌਕਾ ਮਿਲ ਗਿਆ। ਬੀਜੇਪੀ ਨੇ ਸਿਆਸਤ ਖੇਡ ਕੇ ਸਾਬਕਾ ਸੈਨਿਕਾਂ ਦੀਆਂ ਪੈਂਤੀ ਲੱਖ ਸਾਬਕਾ ਸੈਨਿਕਾਂ ਦੀਆਂ ਵੋਟਾਂ ਹਾਸਲ ਕੀਤੀਆਂ। ਜਦੋਂ ਸਰਕਾਰ ਬਣ ਜਾਂਦੀ ਆ, ਫਿਰ ਇਹਨਾਂ ਨੂੰ ਫਾਰਮੂਲਾ ਤਿਆਰ ਕਰਨ ਲਈ ਦਿਮਾਗ ਚਾਹੀਦਾ ਸੀ। ਇਹਨਾਂ ਨੇ ਸਾਡੇ ਰਿਟਾਇਰ ਅਫਸਰਾਂ ਨੂੰ ਇਹ ਕਿਹਾ ਕਿ ਤੁਸੀਂ ਇਹਦਾ ਫਾਰਮੂਲਾ ਬਣਾਓ। ਰਿਟਾਇਰ ਅਫਸਰਾਂ ਨੇ ਤੇ ਮੌਜੂਦਾ ਅਫਸਰਾਂ ਨੇ ਇਹੋ ਜਿਹਾ ਫਾਰਮੂਲਾ ਬਣਾਇਆ ਕਿ ਸਿਰਫ ਵਨ ਰੈਂਕ ਵਨ ਜੇਸੀਓ ਔਰ ਓਆਰ ਲਈ ਹੀ। ਇਹਨਾਂ ਨੇ ਜੇਸੀਓ ਨੂੰ ਨਾ ਮਾਤਰ ਦਿੱਤਾ ਤੇ ਆਪਣੇ ਅਫਸਰਾਂ ਨੂੰ ਪੂਰਾ ਅਧਿਕਾਰ ਦੇ ਦਿੱਤਾ, ਪੂਰਾ ਸਭ ਕੁਝ ਦੇ ਦਿੱਤਾ। ਅੱਜ ਤੱਕ ਅਸੀਂ ਦੋ ਸੱਤਵੇਂ ਪੇ ਕਮਿਸ਼ਨ ਤੋਂ ਦੋ ਹਜ਼ਾਰ ਉੱਨੀ ਤੋਂ ਬਾਅਦ ਸਾਬਕਾ ਸੈਨਿਕਾਂ ਨੇ ਆਪਣੀਆਂ ਜਥੇਬੰਦੀਆਂ ਬਣਾ ਲਈਆਂ, ਆਪਣੀਆਂ ਮੰਗਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਉਹਦੇ ਵਿੱਚ ਨਾ ਮਾਤਰ ਇਹਨਾਂ ਨੇ ਸਾਡੇ 'ਚ ਵਾਧਾ ਕਰਦੇ ਗਏ, ਜੋ ਸਾਡੇ ਬੈਨੀਫਿਟ ਹੀ ਸਾਨੂੰ ਮਿਲਦੇ ਗਏ। ਹੁਣ ਅੱਠਵਾਂ ਪੇ ਕਮਿਸ਼ਨ ਦੋ ਹਜ਼ਾਰ ਛੱਬੀ ਚ ਆਊਟ ਹੋ ਰਿਹਾ। ਪਹਿਲੋਂ ਜਵਾਨ ਔਰ ਜੇਸੀਓ ਜਾਗੇ ਨਹੀਂ ਸੀ, ਹੁਣ ਜਵਾਨ ਔਰ ਜੇਸੀਓ ਜਾਗ ਚੁੱਕੇ ਆ। ਇਹ ਕਰਕੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਆਪਣੀਆਂ ਮੰਗਾਂ ਦੇ ਦੇਸ਼ ਦੇ ਹਰ ਡਿਸਟ੍ਰਿਕਟ ਡਿਸਟ੍ਰਿਕਟ ਦੇ ਵਿੱਚੋਂ ਡੀਸੀ ਸਾਹਿਬ ਦੇ ਥਰੂ ਪ੍ਰਧਾਨ ਮੰਤਰੀ ਨੂੰ ਭੇਜ ਰਹੇ ਹਾਂ ਕਿ ਅੱਠਵਾਂ ਪੇ ਕਮਿਸ਼ਨ ਆਊਟ ਹੋਣ ਤੋਂ ਪਹਿਲਾਂ ਸਾਬਕਾ ਸੈਨਿਕਾਂ ਦੀ ਇੱਕ ਫੈਡਰੇਸ਼ਨ ਬਣੀ ਹੈ, ਇੱਕ ਸੰਗਠਨ ਬਣਿਆ ਆਲ ਇੰਡੀਆ ਦਾ ਫੈਡਰੇਸ਼ਨ, ਉਹਨਾਂ ਨਾਲ ਗਿਆਰਾਂ ਮੈਂਬਰੀ ਨਾਲ ਗੱਲਬਾਤ ਕਰੋ ਵੀ ਸਾਨੂੰ ਏਟ ਪੇ ਕਮਿਸ਼ਨ ਚ ਕੀ ਦੇ ਰਹੇ ਹੋ। ਇਹਨਾਂ ਕਾ ਸਾਡੇ ਅਫਸਰਾਂ ਨੇ ਪਹਿਲੋਂ ਬੀਐਸਐਫ ਸੀਆਰਪੀ ਨੂੰ ਆਊਟ ਕੀਤਾ ਕਿ ਇਹ ਸੱਠ ਸਾਲ ਨੌਕਰੀ ਕਰਦੇ ਆ, ਇਹਨਾਂ ਨੂੰ ਵਨ ਰੈਂਕ ਵਨ ਲਾਗੂ ਨਹੀਂ ਆ। ਤੇ ਮੈਂ ਇਹਨਾਂ ਅਫਸਰਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਬੀਐਸਐਫ ਸੀਆਰਪੀ ਜਵਾਨਾਂ ਨੂੰ ਲਾਗੂ ਨਹੀਂ ਸੀ ਤੇ ਅਫਸਰ ਵੀ ਸੱਠ ਸਾਲ ਨੌਕਰੀ ਕਰਕੇ ਆਉਂਦੇ, ਅਫਸਰ ਨੂੰ ਕਿੱਦਾਂ ਸੱਠ ਵਨ ਰੈਂਕ ਵਨ ਪੈਨਸ਼ਨ ਲਾਗੂ ਹੋ ਗਈ?
ਇਹਦੇ ਮੁੱਦੇ ਦੇ ਫੈਡਰੇਸ਼ਨ ਵੱਲੋਂ ਆਲ ਇੰਡੀਆ ਦੇ ਵਿੱਚ ਡੀਸੀ ਕਲੈਕਟਰਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ, ਜਿਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਨੇ ਵਨ ਰੈਂਕ ਵਨ ਪੈਨਸ਼ਨ, ਜੋ ਕਿ ਸਾਨੂੰ ਸਾਡੇ ਬਣਦੀ ਉਹ ਦਿੱਤੀ ਜਾਵੇ। ਦੂਸਰਾ ਪੁਆਇੰਟ ਹੈ ਇਕੁਅਲ ਮਿਲਟਰੀ ਸਰਵਿਸ ਪੇ। ਜਿੱਦਾਂ ਇਹਨਾਂ ਨੇ ਮਿਲਟਰੀ ਸਰਵਿਸ ਪੇ 'ਚ ਫਰਕ ਪਾਇਆ ਸੀ, ਸਭ ਤੋਂ ਜ਼ਿਆਦਾ ਖਤਰਾ ਜਵਾਨ ਨੂੰ ਹੁੰਦਾ ਹੈ, ਜਵਾਨ ਅੱਗੇ ਹੁੰਦਾ ਹੈ। ਇਹਨਾਂ ਨੇ ਜਵਾਨ ਨੂੰ ਬਵੰਜਾ ਸੌ ਦੇ ਦਿੱਤੀ। ਇੱਕ ਜਿਹੜੀ ਐਮਐਨ ਸਾਡੀ ਭੈਣ ਟੀਕਾ ਲਾਉਂਦੀ ਆ ਹਸਪੀਟਲ ਏਸੀ 'ਚ ਬਹਿ ਕੇ, ਉਹਨੂੰ ਦਸ ਹਜ਼ਾਰ ਪੰਜ ਸੌ ਦੇ ਦਿੱਤੀ। ਅਫਸਰ ਜਿਹੜਾ ਬੈਂਕ 'ਚ ਬਹਿ ਕੇ ਹੁਕਮ ਦਿੰਦਾ ਆ, ਉਹਨੂੰ ਪੰਦਰਾਂ ਹਜ਼ਾਰ ਕੁਝ ਦੇ ਦਿੱਤੀ। ਅਸੀਂ ਉਹ ਮਿਲਟਰੀ ਸਰਵਿਸ ਪੇ ਕਹਿੰਦੇ ਹਾਂ ਕਿ ਬਰਾਬਰ ਕਰੋ ਸਰ। ਫਿਰ ਦੂਸਰੀ, ਇਹਨਾਂ ਨੇ ਓਆਰਪੀ ਬੈਨੀਫਿਟ ਵਿੱਚ ਜਿਹੜੀ ਮਿਊਚੁਅਲ, ਜਿੱਦਾਂ ਚੌ ਸੋਲਾਂ ਸਾਲ ਨੌਕਰੀ ਕਰਕੇ ਕੋਈ ਆ ਜਾਂਦਾ ਐਪਲੀਕੇਸ਼ਨ ਦੇ ਕੇ, ਚੌਵੀ ਸਾਲ ਨੌਕਰੀ ਕਰਕੇ ਕੋਈ ਐਪਲੀਕੇਸ਼ਨ, ਅਠਾਰਾਂ ਸਾਲ ਕੋਈ, ਅਸੀਂ ਸਾਡੀ ਉਹ ਮੰਗ ਆ ਕਿ ਉਹਨਾਂ ਨੂੰ ਫਿਊਚਰ ਜਿਹੜੇ ਆਉਂਦੇ ਨੇ, ਉਹਨਾਂ ਨੂੰ ਵੀ ਵਨ ਰੈਂਕ ਵਨ ਲਾਗੂ ਹੋਣਾ ਚਾਹੀਦਾ, ਸਾਡੀ ਇਹ ਮੰਗ ਆ। ਤੀਸਰਾ, ਬਾਕੀ ਇਹਨਾਂ ਨੇ ਇੱਕ ਬਹੁਤ ਵੱਡਾ ਜਵਾਨਾਂ ਨਾਲ ਫਰਕ ਕੀਤਾ, ਇਨਸਾਨੀਅਤ ਨਾਲ ਫਰਕ ਕੀਤਾ। ਦੇਖੋ, ਇੱਕ ਅਫਸਰ ਬਣਦਾ, ਇੱਕ ਜਵਾਨ ਭਰਤੀ ਹੁੰਦਾ। ਜਦੋਂ ਸਰਕਾਰ ਸਾਨੂੰ ਭਰਤੀ ਕਰਦੀ ਆ, ਇੱਕ ਇੰਚ ਵੀ ਘੱਟ ਹੋਏ ਤਾਂ ਸਾਨੂੰ ਭਰਤੀ ਚੋਂ ਪਰੇ ਕਰਕੇ ਖੜਾ ਕਰ ਦਿੰਦੀ ਕਿ ਤੁਸੀਂ ਭਰਤੀ ਤੇ ਲਾਇਕ ਨਹੀਂ ਹੋ। ਜਵਾਨ ਨਾਲ ਵੀ ਇਹ ਕਰਦੀ ਹੈ ਤੇ ਅਫਸਰ ਨਾਲ ਵੀ ਇਹ ਕਰਦੀ ਹੈ। ਜਦੋਂ ਜਵਾਨ ਦੀ ਬਾਂਹ ਕੱਟੀ ਜਾਂਦੀ ਆ ਤੇ ਉਹ ਅਪਾਹਜ ਹੋ ਜਾਂਦਾ, ਤੇ ਉਹਨੂੰ ਚਾਲੀ ਹਜ਼ਾਰ ਰੁਪਇਆ ਦੇ ਦਿੰਦੀ ਆ, ਤੇ ਜਦੋਂ ਅਫਸਰ ਦੀ ਬਾਂਹ ਕੱਟੀ ਜਾਂਦੀ ਹੈ ਤੇ ਉਹਨੂੰ ਢਾਈ ਲੱਖ ਦੇ ਦਿੰਦੇ। ਇਹ ਕਿਉਂ ਫਰਕ? ਅੰਗ ਪੈਰ ਦੇ ਵਿੱਚ ਕਿਉਂ ਫਰਕ? ਇੱਕ ਇਹ ਸਾਡਾ ਮੁੱਦਾ ਇਹਨਾਂ ਦੇ ਵਨ ਰੈਂਕ ਵਨ ਦੇ ਵਿੱਚ। ਇਹ ਕੁਝ ਸਾਡੇ ਹੋਰ ਵੀ ਮੁੱਦੇ ਨੇ, ਉਹ ਬੜੀ ਬਰੀਕੀ ਨਾਲ ਐਕਸ ਗਰੁੱਪ ਦੇ ਵਿੱਚ ਸਾਡੇ ਕੋਲ ਦਸ ਮੰਗਾਂ ਨੇ, ਜਿਹੜੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਟਾਈਮ ਮੰਗਣ ਆ ਕਿ ਸਾਡੇ ਨਾਲ ਬੈਠੇ।
ਜੇ ਤੁਹਾਡੀਆਂ ਮੰਗਾਂ ਅਜੇ ਵੀ ਨਹੀਂ ਮੰਨਦੇ, ਫਿਰ ਅਗਲੀ ਰਣਨੀਤੀ ਕੀ ਆ?
ਅਗਲੀ ਰਣਨੀਤੀ ਅਸੀਂ ਆਲ ਇੰਡੀਆ ਦੇ ਵਿੱਚ ਜਿਹੜਾ ਸੰਘਰਸ਼ ਤੇਜ਼ ਕਰ ਦਾਂਗੇ, ਇਹਨਾਂ ਨੂੰ ਵੀ ਸਰਕਾਰ ਸਰਕਾਰੀਆਂ ਨੂੰ ਅੰਦਰ ਨਹੀਂ ਵੜਨ ਦੇਵਾਂਗੇ।
ਅਗਨੀਵੀਰ ਅਹ, ਚੱਲ ਰਿਹਾ ਆ, ਪਹਿਲਾਂ ਦਿੰਦੇ ਸੀ, ਚਾਰ ਸਾਲ ਬਾਅਦ ਜਦੋਂ ਜਵਾਨ ਤਿਆਰ ਹੁੰਦਾ ਆ ਤੇ ਉਹਨੂੰ ਰਿਟਾਇਰ ਕਰ ਦਿੰਦਾ ਜਾਂਦਾ। ਇਹਦੀ ਇਹ ਰਣਨੀਤੀ ਨੂੰ ਕਿੱਦਾਂ ਦੇਖਦੇ ਤੁਸੀਂ, ਇੱਕ ਫੌਜੀ ਹੋ?
ਅਗਨੀਵੀਰ ਜਿਹੜੀ ਆ ਚਾਰ ਸਾਲ ਵਾਸਤੇ, ਜੋ ਪੁਰਾਣੇ ਆਦਮੀ ਆ ਉਹ ਦਸ ਸਾਲਾਂ ਦੇ ਵਿੱਚ ਹਥਿਆਰ ਬਾਰੇ ਜਾਣਕਾਰੀ ਨਹੀਂ ਲੈ ਸਕਦੇ, ਪਰ ਹੁਣ ਚਾਰ ਸਾਲਾਂ ਦੇ ਵਿੱਚ ਜਵਾਨ ਕੀ ਜਾਣਕਾਰੀ ਹਥਿਆਰਾਂ ਬਾਰੇ ਲਏਗਾ? ਨਾ ਉਹ ਕੋਈ ਹਥਿਆਰ ਜਾਂ ਹਥਿਆਰਾਂ ਬਾਰੇ ਜਾਣਕਾਰੀ ਲੈ ਸਕਦਾ ਤੇ ਨਾ ਉਹ ਕੁਝ ਆਪਣੀ ਸਰਵਿਸ ਕਰ ਸਕਦਾ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜੋ ਇਹ ਅਗਨੀਵੀਰ ਆ, ਇਹ ਬੰਦ ਹੋਣੀ ਚਾਹੀਦੀ ਆ। ਇਹ ਸਾਰੇ ਸਾਬਕਾ ਸੈਨਿਕ ਅਸੀਂ ਸਾਰੇ ਇਕੱਠ ਦੇ ਵਿੱਚ ਬੋਲਣ ਡਏ ਆ ਕਿ ਇਹ ਅਗਨੀਵੀਰ ਬੰਦ ਹੋਣੀ ਚਾਹੀਦੀ ਆ।
ਇਹਦਾ ਅਸੀਂ ਵਿਰੋਧ
ਅਹ ਜੇਕਰ ਅਹ ਜੇਕਰ ਕੋਈ ਚਾਰ ਸਾਲ ਤੱਕ ਪੈਦਾ ਹੋ ਜਾਂਦਾ ਨੌਜਵਾਨ, ਉਹਦੀ ਯਕਦਮ ਇਨਕਮ ਬੰਦ ਹੋ ਜਾਂਦੀ ਆ, ਪਰ ਉਹ ਹਥਿਆਰਾਂ ਬਾਰੇ ਕੁਛ ਨਾ ਕੁਛ ਜਾਣ ਲੈਂਦਾ, ਕੋਈ ਅੰਦਰ ਸ਼ਕਤੀ ਜਾਣ ਲੈਂਦਾ ਆ, ਕਿ ਉਹ ਕ੍ਰਾਈਮ ਵਾਲੇ ਪਾਸੇ ਨਹੀਂ ਜਾਏਗਾ? ਜਦੋਂ ਉਹਨੂੰ ਉਹਦੀ ਭੁੱਖਮਰੀ ਵਧੇਗੀ, ਜਦੋਂ ਉਹਦੀ ਇਨਕਮ ਨਹੀਂ ਰਹੇਗੀ, ਤੇ ਫਿਰ ਉਹ ਕਿੱਧਰ ਜਾਏਗਾ?
ਉਹ ਗੈਂਗਸਟਰ ਬਣੇਗਾ। ਹੁਣ ਤੁਹਾਂ ਵੇਖ ਹੀ ਲਿਆ ਪਹਿਲਾਂ, ਹੁਣ ਇੱਕ ਨਿਊਜ਼ ਸੁਣਦੇ ਮੈਂ ਜਿਹ 'ਚੋਂ ਇੱਕ ਅਗਨੀਵੀਰ ਜਿਹੜਾ ਵਾ ਉਹ ਆ ਕੇ ਗ੍ਰਨੇਡ ਚਲਾਉਣ ਦੀ ਟ੍ਰੇਨਿੰਗ ਦੇ ਰਿਹਾ ਗੈਂਗਸਟਰਾਂ ਨੂੰ ਕਿ ਗ੍ਰਨੇਡ ਸੁੱਟਣਾ ਕਿੱਦਾਂ, ਜਿਹੜੇ ਬੰਬ ਧਮਾਕੇ ਨੇ ਪੰਜਾਬ 'ਚ ਹੋ ਰਹੇ ਨੇ।
ਹਾਂ।
ਪੁਲਿਸ ਤਾਂ ਕਹਿ ਦਿੰਦੀ ਆ ਟਾਇਰ ਫਟਿਆ ਆ ਹੋਇਆ, ਐਕਚੁਅਲੀ ਬੰਬ ਧਮਾਕੇ ਹੋ ਰਹੇ ਨੇ ਉਹ, ਕਿਉਂਕਿ ਉਸ ਨਿਊਜ਼ ਵਿੱਚ ਸੱਚ ਦੱਸਿਆ ਕਿ ਉਹ ਰਾਜਸਥਾਨ ਦਾ ਬੰਦਾ ਅਗਨੀਵੀਰ ਆ ਜਿਹੜਾ ਆਣ ਕੇ ਇਹਨਾਂ ਨੂੰ ਟ੍ਰੇਨਿੰਗ ਦੇ ਰਿਹਾ ਵਾ। ਦੂਜੀ ਗੱਲ ਹੈ ਕਿ ਜਿਹੜਾ ਹੁਣ ਇਹ ਕੇਸ ਹੋਇਆ ਪਾਕਿਸਤਾਨ ਵਾਲਾ, ਜਿਹੜਾ ਉਹਨਾਂ ਫਾਇਰ ਕੀਤਾ, ਛੱਬੀ ਇੱਕ ਸਿਵਲੀਅਨ ਮਾਰੇ ਨੇ, ਉਹਦੇ ਵਿੱਚ ਵੀ ਉੱਥੇ ਇੱਕ ਨਿਊਜ਼ ਤੇ ਮੈਂ ਸੁਣਿਆ ਜਸਵੀਰ ਸਿੰਘ ਦੀ ਵੀ ਸਿਕਿਉਰਿਟੀ ਘੱਟ ਕੀਤੀ ਗਈ। ਉਹ ਸਿਕਿਉਰਿਟੀ ਕਿਉਂ ਘੱਟ ਹੋਈ ਆ? ਅਗਨੀਵੀਰ ਕਾਰਨ। ਅਗਨੀਵੀਰ ਤੇ ਕੋਈ ਇਤਬਾਰ ਨਹੀਂ ਕਰਦਾ, ਉਹਨੂੰ ਚੰਗੀ ਡਿਊਟੀ ਭੇਜਣੀ ਹੈ।
ਹਾਂ। ਹਾਂ।
ਇਸ ਕਰਕੇ ਉਹਨਾਂ ਨੂੰ ਉੱਥੋਂ ਸਿਕਿਉਰਿਟੀ ਜਿਹੜੀ ਹਟਾਉਣੀ ਪਈ ਕਿ ਉਹ ਫੌਜ ਹੈ ਨਹੀਂ ਪੂਰੀ, ਨਾ ਪੂਰੀ ਹੋਣ ਕਰਕੇ ਵੀ ਕਿਉਂ ਭਰਤੀ ਹੋ ਰਿਹਾ। ਸਾਡੇ ਪੰਜਾਬ ਦੇ ਵਿੱਚ ਸਿੱਖ ਰੈਜੀਮੈਂਟ ਪੂਰੇ ਘੁੰਮੇ ਆ, ਉਹਨਾਂ ਪੂਰੇ ਕੈਂਪ ਲਾਇਆ ਵੀ ਭਰਤੀ ਹੋ, ਭਰਤੀ ਹੋ, ਕਿਸੇ ਨੇ ਇੰਟਰਸਟ ਹੀ ਲਿਆ।
ਹਾਂ।
ਪੂਰੇ ਪੰਜਾਬ ਚੋਂ ਦਸ ਜਵਾਨ ਬੰ- ਮੁੰਡੇ ਇਕੱਠੇ ਹੋਏ ਨੇ, ਅੱਗੇ ਹੋਏ ਨੇ ਜਿਹੜੇ ਹਾਂ ਭਰਤੀ ਹੁੰਦੇ ਆ।
ਜੇ ਅਜੇ ਵੀ ਨਾ ਪ੍ਰਧਾਨ ਜੀ ਸਰਕਾਰ ਨੇ ਸੋਚਿਆ ਤਾਂ ਲੱਗਦਾ ਕਿ ਆਉਣ ਵਾਲਾ ਸਮਾਂ ਬੜਾ ਖਤਰੇ ਵਾਲੇ ਪਾਸੇ ਜਾਏਗਾ।
ਜੇ ਦੇਖੋ ਜੀ, ਜੇ ਅਗਨੀਵੀਰ ਅਜੇ ਵੀ ਸਰਕਾਰ ਨੇ ਬੰਦ ਨਾ ਕੀਤੀ ਤੇ ਅਸੀਂ ਆਪਣੇ ਛੱਬੀ ਸਾਥੀ ਖੋਏ ਨੇ, ਦੇਸ਼ ਦੇ ਸਾਥੀ ਨੇ ਖੋਏ, ਸਾਨੂੰ ਹੋਰ ਵੀ ਇਹ ਤੋਂ ਵੱਡਾ ਨੁਕਸਾਨ ਉਠਾਉਣਾ ਪੈਣਾ, ਕਿਉਂਕਿ ਐਲ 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 ਸੀ ਤੇ ਅਗਨੀਵੀਰਾਂ ਦੀ ਹਿੰਮਤ ਨਹੀਂ ਆ ਕਿ ਡਿਊਟੀ ਕਰ ਲਓ। ਹਮੇਸ਼ਾ ਹੀ ਇਹ ਪੁਰਾਣੇ ਨੇ, ਇਹਨਾਂ ਵਿੱਚੋਂ ਕੋਈ ਆਰਡੀਨਰੀ ਕੈਪਟਨ ਸਾਹਿਬ ਆਏ ਨੇ, ਕੋਈ ਸੂਬੇਦਾਰ ਮੇਜਰ ਸਾਹਿਬ ਆਏ ਨੇ। ਅਗਨੀਵੀਰ ਪੰਜ ਸਾਲ ਤੱਕ ਤੇ ਫੌਜ ਦੇ ਵਿੱਚ ਰੰਗਰੂਟ ਗਿਣਿਆ ਜਾਂਦਾ ਸੀ।
ਹਾਂ।
ਪੰਜ ਸਾਲ ਤੱਕ ਜਵਾਨ ਨੂੰ ਚਾਰਪਾਈ ਸਨੇਟੀ ਬਾਈ ਨਹੀਂ ਮਿਲਦੀ ਸੀ ਤੇ ਚੌਵਾਂ ਸਾਲਾਂ 'ਚ ਉਹਨਾਂ ਨੂੰ ਪੈਨਸ਼ਨ ਦੇ ਰਹੇ ਨੇ। ਜੇ ਪੰਜ ਸਾਲ ਵਾਲਾ ਲੜਾਈ ਲੜਨ ਦੇ ਹੱਕ 'ਚ ਨਹੀਂ ਆ ਤੇ ਚੌਵਾਂ ਸਾਲਾਂ 'ਚ ਪੈਨਸ਼ਨ ਕਿੱਦਾਂ ਆ ਜਾਂਦਾ? ਜਿਹਦਾ ਸਿੱਟਾ ਤੁਸੀਂ ਵੀਰ ਨੇ ਦੱਸਿਆ ਰਾਜਸਥਾਨ, ਰਾਜਸਥਾਨ ਤੋਂ ਬੜੀ ਦੂਰ ਆ। ਫਰੀਦਕੋਟ ਇੱਕ ਅਗਨੀਵੀਰ ਆਣ ਕੇ ਇੱਕ ਲਿਆ ਕੇ ਉਹਨੇ ਹਾਦਸਾ ਕੀਤਾ, ਤੁਸੀਂ ਸੁਣਿਆ ਹੋਊਗਾ ਨਿਊਜ਼ ਤੇ।
ਹਾਂ।
ਇਹ ਸਭ ਤੋਂ ਵੱਡਾ ਅਗਨੀਵੀਰ ਦਾ ਸਿੱਟਾ ਆ ਸਾਡੇ ਪੰਜਾਬ ਦੇ ਵਿੱਚ। ਇਹ ਸਰਕਾਰ ਨੂੰ ਅਜੇ ਵੀ ਇੱਥੇ ਸੋਚਣਾ ਚਾਹੀਦਾ ਕਿ ਭਰਤੀ ਰੈਗੂਲਰ ਕਰੋ, ਕਿਸੇ ਦਾ ਫਿਊਚਰ ਬਣੇਗਾ ਤੇ ਉਹ ਕਦੀ ਗਲਤ ਪਾਸੇ ਨਹੀਂ ਜਾਊਗਾ। ਇਹ ਸਾਡੇ ਦੇਸ਼ ਦੇ ਜਵਾਨਾਂ ਦੇ ਫਿਊਚਰ ਨੂੰ ਖੱਡੇ 'ਚ ਪਾ ਰਹੇ ਨੇ। ਇਹ ਸਰਕਾਰ ਦੀ ਗਲਤ ਨੀਤੀ ਆ। ਅਸੀਂ ਅੱਜ ਵੀ ਮੋਦੀ ਸਰਕਾਰ ਨੂੰ ਇਸ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਕਿ ਮੋਦੀ ਸਾਹਿਬ, ਅਗਨੀਵੀਰ ਤੇ ਦੁਬਾਰਾ ਸੋਚੋ। ਜਿਹੜੇ ਜਰਨਲ ਨੇ ਅਗਨੀਵੀਰ ਤੇ ਸਾਈਨ ਕਰਕੇ ਮਨਜ਼ੂਰੀ ਦਿੱਤੀ ਆ, ਉਹਨੇ ਫਿਰ ਅਫਸਰ ਅਗਨੀਵੀਰ ਕਿਉਂ ਨਹੀਂ ਭਰਤੀ ਸ਼ੁਰੂ ਕਰਵਾ ਦਿੱਤੀ? ਉਹ ਵੀ ਫਿਰ ਅਗਨੀਵੀਰ ਹੋਣੇ ਚਾਹੀਦੇ ਆ ਨਾ, ਫਰਕ ਕਿਉਂ? ਇਹੋ ਚੀਜ਼ ਆ ਸਾਡੇ ਦੇਸ਼ ਦੇ ਮਾੜੇ ਹਾਲਾਤਾਂ ਦਾ ਕਾਰਨ ਹੈ ਕਿ ਸਾਡੇ ਚ ਜਾਤ ਪਾਤ ਤੇਰ ਮੇਰ ਆ, ਉੱਪਰ ਨੀਚੇ ਵਾਲਾ ਰਿਸ਼ਤਾ ਅਸੀਂ ਜ਼ਰੂਰ ਦਿਖਾਉਂਦੇ ਆ ਅਸੀਂ।